ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੀ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਅਮਰੀਕਾ ਦੇ ਵਿੱਚ ਇਸ ਵਕਤ ਇਮੀਗ੍ਰੇਸ਼ਨ ਵੇਵ ਇਸ ਕਦਰ ਭੜਕੀ ਹੋਈ ਆ ਕਿ ਹਰ ਇੱਕ ਇਨਸਾਨ, ਭਾਵੇਂ ਸਿਟੀਜ਼ਨ ਆ, ਗ੍ਰੀਨ ਕਾਰਡ ਹੋਲਡਰ ਆ ਜਾਂ ਵਰਕ ਪਰਮਿਟ ਤੇ ਆ, ਉਹਦੇ ਅੰਦਰ ਕਿਤੇ ਨਾ ਕਿਤੇ ਖੌਫ, ਕਿਤੇ ਨਾ ਕਿਤੇ ਡਰ ਜ਼ਰੂਰ ਆ। ਤੇ ਸਿਆਣੇ ਆਖਦੇ ਆ, ਜਿਹੜੇ ਕਾਨੂੰਨ ਆ ਜਾਂ ਲਾਅ ਆ ਜਾਂ ਰੂਲ ਆ ਜਾਂ ਫਿਰ ਹੁਣ ਜਿਹੜੀਆਂ ਨਵੀਆਂ ਪਾਲਿਸੀਜ਼ ਗਵਰਨਮੈਂਟ ਨੇ ਸਾਨੂੰ ਦਿੱਤੀਆਂ, ਉਸ ਡਰ ਦੇ ਨਾਲ ਨਾ ਤੁਸੀਂ ਇੱਕ ਇੱਕ ਕਦਮ ਆ ਜਿਹੜਾ, ਇੱਕ ਇੱਕ ਪੈਰ ਆ, ਉਹ ਬੜਾ ਫੂਕ ਕੇ ਰੱਖਦੇ ਹੋ, ਡਰ ਜਾਂਦੇ ਹੋ ਤੁਸੀਂ। ਪਰ ਮੈਨੂੰ ਲੱਗਦਾ ਮੈਂ ਕਦੇ ਵੀ ਨਹੀਂ ਸੁਣਿਆ ਕਿ ਕੋਈ ਇਨਸਾਨ ਡਰ ਕੇ ਜਾਂ ਕੋਈ ਇਨਸਾਨ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੰਨੀਆਂ ਕੁ ਘੋਰ ਗਲਤੀਆਂ ਕਰ ਰਿਹਾ ਏ, ਜਿਹਦਾ ਮੈਨੂੰ ਲੱਗਦਾ ਖਮਿਆਜਾ ਸਿਰਫ ਇੱਕ ਇੰਡਸਟਰੀ ਨਹੀਂ, ਤਮਾਮ ਇੰਡਸਟਰੀਜ਼ ਜਿਹੜੀਆਂ ਫੇਸ ਕਰ ਰਹੀਆਂ ਆ। ਟਰੱਕਿੰਗ ਇੰਡਸਟਰੀ ਸਾਡੇ ਪੁਰਖਿਆਂ ਦੀ ਇੰਡਸਟਰੀ ਆ। ਮੈਂ ਅਕਸਰ ਕਹਿੰਦੀ ਹੁੰਦੀ ਆ, ਸਾਡੇ DNA ਵਿੱਚ ਖੇਤੀਬਾੜੀ ਆ, ਸਾਡੇ DNA ਦੇ ਵਿੱਚ ਟਰਾਂਸਪੋਰਟੇਸ਼ਨ ਦਾ ਕੰਮ ਆ, ਟਰੱਕਿੰਗ ਦਾ ਕੰਮ ਆ। ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਦਾਦਿਆਂ ਪੜਦਾਦਿਆਂ ਨੇ, ਤਾਏ ਚਾਚਿਆਂ ਨੇ, ਵੀਰਾਂ ਨੇ, ਭਰਾਵਾਂ ਨੇ, ਭੈਣਾਂ ਨੇ ਇਹ ਕਿੱਤਾ ਜਿਹੜਾ ਜ਼ਰੂਰ ਅਪਣਾਇਆ ਹੋਊਗਾ ਇਹਨਾਂ ਮੁਲਕਾਂ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ। ਪਰ ਇਸ ਕੰਟਰੀ ਦੇ ਵਿੱਚ ਜੇਕਰ ਮੈਂ ਅਮਰੀਕਾ ਦੀ ਗੱਲ ਕਰਾਂ, ਜਿਸ ਨੇ ਬਾਹਾਂ ਖੋਲ੍ਹ ਕੇ ਸਾਡਾ ਸਵਾਗਤ ਕੀਤਾ, ਜਿਸ ਨੇ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਸਾਨੂੰ ਇਸ ਲੈਂਡ ਤੇ ਓਪਰਚੁਨਿਟੀਜ਼ ਦਿੱਤੀਆਂ, ਮੌਕੇ ਦਿੱਤੇ ਆ ਵਧਣ ਦੇ, ਠੀਕ ਉਸੇ ਤਰ੍ਹਾਂ ਜਿਵੇਂ ਦੇ ਇੱਥੋਂ ਦੇ ਜੰਮਪਲਾਂ ਵਾਸਤੇ ਸੀਗੇ। ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਮਾਣ ਹੋਣਾ ਚਾਹੀਦਾ ਹੈ ਔਰ ਰਿਸਪੈਕਟ ਵੀ ਹੋਣੀ ਚਾਹੀਦੀ ਆ। ਪਰ ਮੈਂ ਦੇਖਿਆ ਕਿ ਇਸ ਇੰਡਸਟਰੀ ਦੇ ਵਿੱਚ ਬੜੀ ਕਰਪਸ਼ਨ ਆ ਚੁੱਕੀ ਹੈ, ਇਸ ਇੰਡਸਟਰੀ ਦੇ ਵਿੱਚ ਬੜੀ ਅਣਗਹਿਲੀ ਆ ਚੁੱਕੀ ਆ, ਬੜੀ ਲਾਪਰਵਾਹੀ ਆ ਚੁੱਕੀ ਆ। ਟਰੱਕਿੰਗ ਸਕੂਲ ਤੋਂ ਲੈ ਕੇ, ਟਰੱਕਿੰਗ ਡਰਾਈਵਿੰਗ ਸਕੂਲ ਤੋਂ ਲੈ ਕੇ, ਉਸ ਤੋਂ ਬਾਅਦ ਫਲੀਟ ਜਿਹੜੀਆਂ ਹਾਇਰ ਕਰਦੀਆਂ, ਉਸ ਤੋਂ ਬਾਅਦ ਇੰਸ਼ੋਰੈਂਸ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਇੰਸ਼ੋਰੈਂਸ ਵਿੱਚ ਐਡ ਕਰਦੀਆਂ ਜਾਂ ਨਹੀਂ ਕਰਦੀਆਂ, ਉਸ ਤੋਂ ਬਾਅਦ ਖੁਦ ਚਲਾਉਣ ਵਾਲੇ ਲੋਕ ਟਰੱਕ ਨੂੰ, ਔਰ ਉਸ ਤੋਂ ਬਾਅਦ ਲੈਬ ਜਾਂ ਫਿਰ ਡਬਲ ਬ੍ਰੋਕਰੇਜ ਜਾਂ ਫਿਰ ਲੌਗ ਬੁੱਕਸ ਦੇ ਨਾਲ ਘਪਲੇਬਾਜ਼ੀ। ਸੋ ਇੱਕ ਇੱਕ ਪੁਆਇੰਟ ਤੇ ਜਿਹੜੇ ਘਪਲੇ ਹੋਣੇ ਇਸ ਇੰਡਸਟਰੀ ਦੇ ਵਿੱਚ ਕਾਫੀ ਸਾਲਾਂ ਤੋਂ ਸ਼ੁਰੂ ਹੋ ਚੁੱਕੇ ਆ। ਸਿਆਣੇ ਆਖਦੇ ਆ, ਜਦੋਂ ਘੜਾ ਭਰ ਜਾਂਦਾ ਪਾਪਾਂ ਦਾ ਤਾਂ ਉਹ ਫਿਰ ਟੁੱਟ ਜਾਂਦਾ, ਤੇ ਮੈਨੂੰ ਲੱਗਦਾ ਇਹੀ ਇਸ ਇੰਡਸਟਰੀ ਦੇ ਨਾਲ ਹੋਇਆ। ਮੇਰੀ ਗੱਲ ਸਖਤ ਜ਼ਰੂਰ ਲੱਗੂਗੀ, ਮੇਰੀ ਗੱਲ ਫਿੱਕੀ ਜ਼ਰੂਰ ਲੱਗੂਗੀ, ਕੌੜੀ ਵੀ ਲੱਗੂਗੀ, ਪਰ ਇਹ ਅੱਜ ਦਾ ਸੱਚ ਆ ਕਿ ਬੜੇ ਲੋਕ ਜਿਹੜੇ ਇਮਾਨਦਾਰੀ ਨਾਲ ਇਸ ਇੰਡਸਟਰੀ ਵਿੱਚ ਚੱਲ ਰਹੇ ਸੀ, ਭਾਵੇਂ ਉਹ ਟਰੱਕ ਪਲੇਟਾਂ ਦਾ ਕੰਮ ਕਰਦੇ ਸੀ, ਪਰਮਿਟ ਦਾ ਕੰਮ ਕਰਦੇ ਸੀ, ਲੈਬ ਦਾ ਕੰਮ ਕਰਦੇ ਸੀ, ਇੰਸ਼ੋਰੈਂਸ ਏਜੰਸੀਆਂ ਚਲਾਉਂਦੇ ਸੀ, ਫਲੀਟਾਂ ਚਲਾਉਂਦੇ ਸੀ, ਈਵਨ ਟਰੱਕ ਡਰਾਈਵ ਕਰਦੇ ਸੀ, ਜਿਨ੍ਹਾਂ ਦਾ ਢਾਬਿਆਂ ਦਾ ਬਿਜ਼ਨਸ ਸੀਗਾ ਫੂਡ ਦਾ, ਜਿਨ੍ਹਾਂ ਦਾ ਰਿਪੇਅਰ ਦਾ ਬਿਜ਼ਨਸ ਸੀ, ਜਿਨ੍ਹਾਂ ਦਾ ਸਪੇਅਰ ਪਾਰਟਸ ਦਾ ਬਿਜ਼ਨਸ ਸੀ। ਮੈਂ ਕਹਿੰਦੀ ਹਾਂ ਹਰ ਇੱਕ ਉਸ ਬਿਜ਼ਨਸ ਨੂੰ ਢਾਹ ਲੱਗੀ ਆ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਸੀ। ਸੋ ਇੱਕ ਦੀ ਗਲਤੀ ਜਾਂ ਕੁਝ ਲੋਕਾਂ ਦੀ ਗਲਤੀ ਜਾਂ ਕੁਝ ਲੋਕਾਂ ਦੀ ਘਪਲੇਬਾਜ਼ੀ ਨੇ ਇਸ ਇੰਡਸਟਰੀ ਦੇ ਵਿੱਚ ਇਮਾਨਦਾਰੀ ਨਾਲ ਚੱਲ ਰਹੇ ਲੋਕਾਂ ਨੂੰ ਢਾਹ ਲਾਈ ਆ, ਜੋ ਕਿ ਬਹੁਤ ਹੀ ਜ਼ਿਆਦਾ ਗਲਤ ਆ। ਔਰ ਜੇ ਮੈਂ ਕਹਾਂ ਕਿ ਟਰੱਕਿੰਗ ਇੰਡਸਟਰੀ ਸਿਰਫ ਟਰੱਕਿੰਗ ਇੰਡਸਟਰੀ ਆ, ਇਹਦੇ ਫਾਇਦੇ ਨੁਕਸਾਨ ਇਹਦੇ ਤੱਕ ਆ, ਤਾਂ ਗਲਤ ਹੋਊਗਾ। ਇਸ ਇੰਡਸਟਰੀ ਤੋਂ ਬੜੇ ਲੋਕਾਂ ਦੇ ਘਰ ਚੱਲਦੇ ਆ। ਇਸ ਇੰਡਸਟਰੀ ਦੇ ਨਾਲ ਕਿੱਕ ਮਿਲਦੀ ਆ ਜਿੰਨੀ ਵੀ ਮਾਰਕੀਟ ਆ। ਸੋ ਹਰ ਇੱਕ ਮਾਰਕੀਟ ਜਿਹੜੀ ਆ ਉਹ ਉੱਥੋਂ ਦੇ ਮੇਨ ਕਿੱਤੇ ਤੇ ਨਿਰਭਰ ਹੁੰਦੀ ਆ। ਤੇ ਜੇਕਰ ਮੈਂ ਸਿਰਫ ਕੈਲੀਫੋਰਨੀਆ ਦੀ ਗੱਲ ਕਰਾਂ ਤਾਂ ਟਰੱਕਿੰਗ ਇੱਕ ਬੜਾ ਵੱਡਾ ਪਾਰਟ ਸੀਗਾ। ਸੋ ਅੱਜ ਸਾਡੇ ਹੱਥਾਂ ਦੇ ਵਿੱਚੋਂ ਰੇਤ ਵਾਂਗੂ ਕਿਰਦੀ ਜਾ ਰਹੀ ਆ ਇੰਡਸਟਰੀ। ਜਿਨ੍ਹਾਂ ਨੇ ਗਲਤੀਆਂ ਨਹੀਂ ਕੀਤੀਆਂ ਉਹ ਜ਼ਿਆਦਾ ਅਫਸੋਸ ਕਰ ਰਹੇ ਆ, ਜਿਨ੍ਹਾਂ ਨੇ ਗਲਤੀਆਂ ਕੀਤੀਆਂ ਏ ਮੈਨੂੰ ਲੱਗਦਾ ਤੇ ਉਹਨਾਂ ਲਈ ਤਾਂ ਹੈਗੀ ਆ ਕਿ ਬਈ ਸਾਡੇ ਤੋਂ ਗਲਤੀ ਹੋ ਗਈ ਆ, ਪਰ ਜਿਨ੍ਹਾਂ ਨੇ ਗਲਤੀ ਨਹੀਂ ਕੀਤੀ ਸਜ਼ਾ ਉਹਨਾਂ ਨੂੰ ਮੈਨੂੰ ਲੱਗਦਾ ਜ਼ਿਆਦਾ ਮਿਲ ਰਹੀ ਆ, ਕਿਉਂਕਿ ਉਹਨਾਂ ਨੇ ਤਾਂ ਕਦੇ ਇਮਾਨਦਾਰੀ ਤੋਂ ਬਗੈਰ ਕੁਛ ਕੀਤਾ ਹੀ ਨਹੀਂ ਉਸ ਇੰਡਸਟਰੀ ਦੇ ਵਿੱਚ। ਸੋ ਮੈਂ ਬੇਨਤੀ ਜ਼ਰੂਰ ਕਰੂੰਗੀ, ਕਿਸੇ ਵੀ ਕਿੱਤੇ ਵਿੱਚ ਤੁਸੀਂ ਹੋ ਉਹਦੀ ਰਿਸਪੈਕਟ ਕਰੋ, ਇਮਾਨਦਾਰੀ ਰੱਖੋ। ਤੁਹਾਡੇ ਕੋਲ ਫਨ ਕਰਨ ਨੂੰ, ਤੁਹਾਡੇ ਕੋਲ ਨਸ਼ੇ ਕਰਨ ਨੂੰ, ਤੁਹਾਡੇ ਕੋਲ ਫੋਨ ਦੇਖਣ ਨੂੰ ਬੜਾ ਟਾਈਮ ਹੁੰਦਾ ਏ। ਤੁਸੀਂ ਆਪਣੇ ਘਰ ਜਾਂ ਛੁੱਟੀ ਵਾਲੇ ਦਿਨ ਸਾਰਾ ਕੁਛ ਹੀ ਕਰ ਸਕਦੇ ਹੁੰਦੇ ਹੋ। ਨਸ਼ੇ ਕਰਕੇ ਟਰੱਕ ਚਲਾਉਣਾ, ਯੂਟਿਊਬਾਂ, ਟਿਕਟੋਕ ਵੀਡੀਓ, ਲਾਈਵ ਵੀਡੀਓਜ਼ ਜਾਂ ਫਿਰ ਵੀਡੀਓ ਕਾਲਸ ਕਰਨੀਆਂ, ਰੋਡ ਤੇ ਟਰੱਕ ਚਲਾਉਂਦੇ ਹੋਏ ਹਾਦਸੇ ਵੱਡੇ ਵੱਡੇ ਹੋ ਚੁੱਕੇ ਆ। ਮੈਨੂੰ ਲੱਗਦਾ ਜੇ ਅੱਜ ਨਾ ਸੰਭਲੇ ਤਾਂ ਕਦੇ ਵੀ ਨਹੀਂ ਸੰਭਲਣਾ। ਵੈਸੇ ਮੈਨੂੰ ਲੱਗਦਾ ਮੈਂ ਗਲਤ ਕਹਿ ਰਹੀ ਹਾਂ। ਹੁਣ ਮੈਨੂੰ ਇਹ ਵੀ ਕਹਿਣ ਨੂੰ ਦਿਲ ਨਹੀਂ ਕਰਦਾ ਕਿ ਸੰਭਲ ਜਾਓ, ਕਿਉਂਕਿ ਮੈਨੂੰ ਲੱਗਦਾ ਉਹ ਜਗ੍ਹਾ ਵੀ ਅਸੀਂ ਕ੍ਰਾਸ ਕਰ ਚੁੱਕੇ ਹਾਂ ਜਿੱਥੇ ਲੋਕ ਸੰਭਲ ਜਾਂਦੇ ਆ। ਸੋ ਅਜੇ ਵੀ ਸੰਭਲਿਆ ਨਹੀਂ ਜਾ ਰਿਹਾ। ਸੋ ਮੈਂ ਦੁਆ ਹੀ ਕਰ ਸਕਦੀ ਹਾਂ ਕਿ ਇੰਡਸਟਰੀ ਜਿਹੜੀ ਆ ਦੁਬਾਰਾ ਤੋਂ ਟਰੈਕ ਤੇ ਆਵੇ। ਘਪਲੇਬਾਜ਼ੀਆਂ, ਚੋਰੀਆਂ ਚਕਾਰੀਆਂ, ਦੋ ਨੰਬਰ ਦੇ ਕੰਮ, ਗਲਤ ਲੈਬ ਟੈਸਟ ਜਾਂ ਫਿਰ ਘੱਟ ਉਮਰ ਦੇ ਅਨਟ੍ਰੇਨਡ ਜਿਹੜੇ ਮੁੰਡੇ ਆ ਟਰੱਕ ਲੈ ਕੇ ਨਿਕਲਦੇ ਆ ਰੋਡਸ ਤੇ, ਜਿਹਦਾ ਖਮਿਆਜਾ ਅਸੀਂ ਸਾਰੇ ਭੁਗਤ ਰਹੇ ਹਾਂ ਅੱਜ ਇਸ ਵਕਤ, ਉਹ ਸ਼ਾਇਦ ਉਹਨੂੰ ਠੱਲ੍ਹ ਪੈ ਜਾਵੇ, ਇੱਕ ਦੁਆ ਕੀਤੀ ਜਾ ਸਕਦੀ ਹੈ ਜੀ। ਆਪਣਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।